ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਵਾ ਪਚਾਨਵੇਂ ਦਿਨ ਤੇ ਅੱਜ ਫੇਰ ਲਾਈ ਜਾ ਰਹੀ ਹੈ ਗਰਾਊਂਡ ਤੇ। ਪੂਰਾ ਚਾਅ ਲਾਇਆ ਜਾਊਗਾ ਹੁਣ ਗਰਾਊਂਡ ਦਾ। ਪੂਰੇ ਪੰਦਰਾਂ ਦਿਨ ਨਹੀਂ ਗਰਾਊਂਡ ਲੱਗੀ, ਸਹੀ ਹੈ ਜੀ। ਤੇ ਅੱਜ ਫੇਰ ਗਰਾਊਂਡ ਲੱਗਣ ਜਾ ਰਹੀ ਹੈ ਤੇ ਤੁਹਾਨੂੰ ਦਿਖਾਉਣੇ ਅੱਗੇ ਮੁੰਡੇ ਫੇਰ ਮਿਹਨਤ ਕਿੱਦਾਂ ਲਾਉਂਦੇ ਆ। ਤੇ ਅੱਜ ਆ ਵੀ ਘਾਹ ਦਾ ਵੀ ਕੰਮ ਪਿੱਛੇ ਕਰਾਇਆ ਜਾਊਗਾ, ਜਿਹੜਾ ਤੁਹਾਨੂੰ ਇੰਨਾ ਇੰਨਾ ਘਾਹ ਦਿਸ ਰਿਹਾ ਵਾ ਜੀ। ਕਹਿੰਦੇ ਅੱਜ ਨਰੇਗਾ ਆ ਰਹੀ ਆ, ਬਾਕੀ ਦੇਖੋ ਆਉਂਦੇ ਆ, ਬਾਬੇ ਦੀ ਕਿਰਪਾ ਨਾਲ ਜੇ ਆ ਜਾਣਾ ਤੇ ਵਧੀਆ ਹੋ ਜਾਵੇ ਗਰਾਊਂਡ ਦਾ। ਤੇ ਤੁਹਾਨੂੰ ਦਿਖਾਉਣੇ ਅੱਗੇ ਮਿਹਨਤ ਦਿਖਾਉਣੇ ਮੁੰਡਿਆਂ ਦੀ ਅੱਗੇ ਕਿੱਦਾਂ। ਕੋ ਜੀ ਸਵੇਰੇ ਸਵੇਰੇ ਗਰਾਊਂਡ ਦਾ। ਲਓ ਜੀ, ਬਿੱਲੇ ਦੀ ਕਬੱਡੀ ਤੇ ਮੁੰਡਾ ਕਹਿੰਦੇ ਜਮਸ਼ੇਰ ਦੀ ਧਰਤੀ ਦਾ। ਕਿਉਂ ਜੀ, ਵੇਖ ਲਓ ਜੀ, ਕਿਉਂ ਮੰਨਦਾ ਫੇ ਨਹੀਂ? ਇਹ ਜੱਬੋਵਾਲ ਦਾ ਹੀ ਆ, ਜੱਬੋ ਵਾਲੀ ਨੇ ਜੱਬੋ ਵਾਲੀ ਨੂੰ ਫੜ ਲਿਆ ਫੇ। ਐ ਉਹ ਜਾ ਬਿੱਲਿਆ, ਕਿਹਦੀ ਆ ਤਿਆਰੀ ਅਗਲੀ? ਚੱਲ ਵੀ ਚੱਲ ਜੱਟਾ, ਦਾ ਔਰਾ ਪੈ ਗਿਆ ਸੀ ਤੇਰੇ ਤੇ। ਚੱਲ ਵੀ ਮੁੰਡਿਆ ਚੱਲ ਵੀ। ਇਹ ਆ ਜਮਸ਼ੇਰ ਦਾ ਗੱਭਰੂ, ਪਹਿਲਾਂ ਜਿਹਨੇ ਜੱਫਾ ਲਾਇਆ ਉਹ ਸੀਗਾ ਜਮਸ਼ੇਰ ਦਾ ਗੱਭਰੂ। ਸਹੀ ਆ ਜੀ, ਔਰਾ ਹੀ ਆ। ਚੱਲ ਵੀ ਮੁੰਡਿਆ ਚੱਲ ਚੱਲ ਚੱਲ, ਖਿੱਚਦੇ ਕੰਮ ਨੂੰ। ਤਿਆਰ ਹੀ ਆ ਉਹ, ਤਿਆਰੀ ਕਰੀ ਬੈਠੇ, ਕਹਿੰਦੇ ਇੰਦੇ ਨੂੰ ਢਾਉਣਾ ਹੀ ਅੱਜ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, very good very good very good. ਇਹ ਉਹ ਚੱਕ ਪੈ ਗਿਆ ਹੀ ਹੈਪੀ ਨਾਲ ਪੰਗਾ। ਐਦਾਂ ਨਹੀਂ ਕਹਿੰਦਾ, ਪ੍ਰੈਸਾਂ ਚੱਲਣਗੀਆਂ ਫੁੱਲ। ਲਓ ਜੀ, ਬਿੱਲਾ ਫੇਰ ਆ ਗਿਆ ਵਾ ਤੇ ਬਿੱਲਾ ਵੇਖਦੇ ਆ ਕੀ ਕਰਦਾ ਵਾ। ਚੱਲ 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 ਚੱਲ, ਲਾਲਾ ਅੱਜ ਦੇਖ ਰਿਹਾ ਵਾ ਕਿ ਬੰਦਾ ਕੀ ਕਰ ਰਿਹਾ ਵਾ। ਤੇ ਉਹ ਚੱਕ ਗਿਆ ਹੀ ਬਿੱਲਾ ਫੇ। ਚੱਲ ਗੋਰੀ ਸ਼ਾਬਾਸ਼, ਗੋਰੀ ਜਾ ਰਿਹਾ ਵਾ ਤੇ ਮੁੰਡੇ ਤਿਆਰ ਆ ਕਰਨ ਤੂਤਾ। ਸਹੀ ਆ ਸਹੀ ਆ। ਏਸੀ ਏਸੀ ਵਿੱਚ ਆ, ਏਸੀ ਵਿੱਚ ਆ ਗਿਆ ਵਾ, ਕੀ ਕਰਦਾ ਵਾ? ਚੱਲ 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 ਚੱਲ, ਸ਼ਾਬਾਸ਼। ਚੱਲ ਹੁਣ ਜਾ, ਭੱਜ ਜਾ। ਲਓ ਵੀ ਏਸੀ ਜਾ ਰਿਹਾ ਵਾ ਕਬੱਡੀ ਦੇ। ਚੱਲ ਚੱਲ ਭੱਜ, ਆਪੇ ਬਣਾ ਲੈਣੀ ਘੇਰੀ ਉਹਨਾਂ ਨੇ। ਲਓ ਵੀ ਏਸੀ ਕਰੂਗਾ ਪੈਪਾਂ ਠੰਡੀਆਂ ਕਿ ਨਹੀਂ? ਚੱਲ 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 ਚੱਲ, ਸ਼ਾਬਾਸ਼ ਏਸੀ, ਵੈਰੀ ਗੁੱਡ। ਏਸੀ ਕਹਿੰਦੇ ਛਾਇਆ ਪਿਆ ਵਾ ਇਹਨਾਂ ਦਿਨਾਂ ਵਿੱਚ। ਉਹ ਬੱਲੇ ਏਸੀ, ਭੱਜਿਆ ਭੱਜਿਆ ਭੱਜਿਆ, ਹੋਵੇ ਹੋਵੇ ਹੋਵੇ, ਉਹ ਚੱਕ ਏਸੀ ਆ ਏਸੀ। ਚੱਲ ਵੀ ਆ ਵੀ ਨੂਰ ਵੀ ਵਾਹਵਾ ਦਿਨਾਂ ਬਾਅਦ ਹੀ ਆਇਆ ਹੈਂ।
ਚੱਲ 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 ਚੱਲ, ਭਾਜਾ ਭਾਜਾ। ਘੇਰੀ ਚ ਕਹਿੰਦੇ ਬੰਦੇ ਦੋ ਰਹਿ ਗਿਆ, ਧੂਤਾ ਰਹਿ ਗਿਆ। ਚੱਲ ਗਜਨੀ ਚੱਲ। ਗਜਨੀ ਤੇ ਨੂਰ ਦਾ ਪੈ ਗਿਆ ਪੰਗਾ। ਉਹ ਚੱਕ ਆਇਆ ਨਹੀਂ ਇੰਨੇ ਦਿਨ।
ਉਹ ਭਾਈ ਕੱਲ ਮੈਚ ਤੇ ਗਏ ਸੀ।
ਕਿੱਥੇ?
ਉਹ ਮੇਰਾ ਗਿ- ਗੋਡਾ ਹਿੱਲ ਗਿਆ।
ਕਿੱਥੇ ਮੈਚ ਤੇ ਗਏ ਸੀ?
ਦੀਪਿਆ।
ਦੀਪੇ ਵਾਲ ਤਾਂ ਪਰਸੋਂ ਹੀ ਮੈਚ।
ਹਾਂਜੀ, ਉੱਥੇ ਮੇਰਾ ਗੋਡਾ ਮੁੜ ਗਿਆ।
ਅੱਛਾ, ਕਿਹੜੇ ਕਿਹੜੇ ਸੀ ਆਪਣੇ ਪਿੰਡ ਦੇ ਬੰਦੇ?
ਆਪਣੇ ਤਾਂ ਮੈਂ ਹੀ ਕੱਲਾ।
ਇਕੱਲਾ ਹੀ ਗਿਆ ਸੀ? ਕਿਹੜੀ ਟੀਮ ਵੱਲੋਂ ਗਿਆ ਸੀ?
ਮੈਂ ਖੇਡਿਆ ਸੁਲਤਾਨਪੁਰ ਵਾਲ।
ਅੱਛਾ, ਤੇਰੀ ਫੇਰ ਚੜ੍ਹਾਈ ਆ ਬਾਬੇ ਦੀ, ਇਹਨੂੰ ਤਾਂ ਬੰਦੇ ਬਾਹਰੋਂ ਸੱਦਦੇ ਆ।
ਤਿੰਨ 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 ਰੇਡਾਂ ਮੋੜੀਆਂ ਤੇ ਇੱਕ ਜੱਫਾ।
ਤੇ ਹੋਰ ਬੰਦੇ ਲੈ ਜਾਣੇ ਸੀ ਨਾਲ ਪਿੰਡੋਂ?
ਹੋਰ ਕੋਈ ਕੋਈ ਤੁਰਿਆ ਨਹੀਂ।
ਤੁਰਿਆ ਨਹੀਂ ਕੋਈ ਨਾਲ? ਸਕੂਲੇ ਚੱਲ ਜਾਂਦੇ ਨਾ। ਠੀਕ ਆ, ਸ਼ਾਬਾਸ਼। ਚੱਲ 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 ਜੁੱਤੇ, ਸ਼ਾਬਾਸ਼। ਉਹ ਕਰਨੇ ਕੀ ਕਰਦੇ ਆ, ਲੱਗਦੇ ਨੇਗੇ। ਹਾਂ- ਹਾਂਜੀ।
ਇੱਕ ਰੇਡ ਤੇ ਵੀ ਨਹੀਂ ਮੈਨੂੰ ਜੱਫਾ।
ਕੋਈ ਨਾ, ਤੈਨੂੰ ਲਵਾਉਣੇ ਜੱਫਾ, ਲਵਾ ਦਈਏ?
ਕਿਸੇ ਕੋ ਵੀ ਨਹੀਂ।
ਲਵਾ ਦਈਏ ਤੈਨੂੰ ਜੱਫਾ, ਗੱਲ ਕਰ। ਇੱਧਰ ਕਬੱਡੀ ਪਾਉਣੀ ਤੂੰ ਹੁਣ।
ਇੱਧਰ ਇੱਧਰ ਨਹੀਂ।
ਚੱਲ ਚੱਲ ਚੱਲ, ਇੱਧਰ ਇੱਧਰ ਕਬੱਡੀ ਪਾ ਚੱਲ ਹੁਣ। ਉਹ ਬੱਲੇ ਤੇਰੇ, ਸ਼ਾਬਾਸ਼ ਸ਼ਾਬਾਸ਼। ਉਹ ਫੜ ਲਿਆ ਈ ਜੋਤਾ ਉਹਨੇ, ਲੈ। ਕਿਉਂ ਮੰਨਦਾ ਵੇ? ਉਹ ਚੱਕ ਲੈ ਬਈ, ਬੱਲੇ ਤੇਰੇ, ਸ਼ਾਬਾਸ਼। ਇੱਧਰ ਹੈਪੀ ਦੀ ਪੈ ਗਈ ਆ ਕਬੱਡੀ ਤੇ ਦੇਖ ਸਕਦੇ ਤੁਸੀਂ। ਲੱਗੋ ਲੱਗੋ, ਖਿੱਚ ਕੇ ਇਹਨੂੰ ਮਾੜਾ ਜਿਹਾ। ਇਹ ਜਿਹੜਾ ਟੁੱਟ ਟੁੱਟ ਲੱਗਦਾ ਨਾ ਤੁਹਾਨੂੰ, ਘੇਰੋ ਇਹਨੂੰ, ਰੱਖ ਇਹਦੇ ਦੋ ਤਿੰਨ ਹੋਰ। ਆਹ ਵੇ, ਇਹ ਬਿੱਲੀ ਨੱਚਦੀ ਆਉਂਦੀ, ਵੇਖ ਲੈ। ਬਿੱਲਣੀ ਨੌਂਦਰਿਆਂ ਮਾਰਦੀ ਆਉਂਦੀ ਅੱਜ। ਲੈ ਇਹ ਬਿੱਲੀ ਆ ਦਾ ਬਿੱਲਾ ਹੀ ਉਹ ਗਿਆ ਈ ਕਬੱਡੀ ਤੇ। ਲਾਲੇ ਲਾਲਾ ਹੱਥ ਉੱਥ ਨਹੀਂ ਅੱਜ ਕਿਉਂ?
ਭਾਈ ਮੈਂ ਪਾ ਦੇਣੀ।
ਚੱਲ ਚੱਲ, ਬੂਟੇ ਦਾ ਲਵਾ ਲਾ ਕਿਸੇ ਦਾ ਇੱਥੋਂ।
ਭਾਈ ਮੈਂ ਪਾ ਦਵਾਂ ਮਹਿਤਪੁਰ।
ਪਾ ਦੀ ਪਾ ਦੇ, ਜਾਓ ਸਹੀ ਇੱਕ ਵਾਰੀ ਭੈਣ ਮੱਕੜੇ ਕਰਾ ਕੇ ਆਓ ਇੱਕ ਵਾਰੀ।
ਜਾਣਾ ਜਾਣ ਲੈ। ਚਾਰ ਦਿਨ ਤਿੰਨ ਦਿਨ ਹੋ ਗਏ ਲਗਾਤਾਰ।
ਚੱਲ ਚੱਲ ਚੱਲ, ਫੇਰ ਆ ਗਿਆ ਵਾ। ਕਰੋ ਇਹਦੀ ਵੱਖੀ ਦੋਹਰੀ ਕਰਾਓ ਅੱਗੇ ਹੋ ਕੇ। ਚੱਲ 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 ਚੱਲ, ਚਲੋ ਚਲੋ, ਸ਼ਾਬਾਸ਼। ਏ ਏ ਉਹ ਚੱਕ। ਇਹ ਜੱਫਾ ਵਾ ਦੋਦੇ ਵਾਲਾ ਨੇਗਾ, ਪਸੀਨਾ ਆਇਆ ਵਾ, ਇਹ ਜੱਫਾ ਵਾ। ਇਹ ਲੱਤ ਨੂੰ ਮਲਿਆ ਕਾ ਹੋਏ। ਚੱਲ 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 ਚੱਲ। ਆ ਵੇ, ਆ ਜਾਫੀ ਬਾਲਾ ਗੰਦਾ ਵਾ। ਇਹਨੇ ਜਿਤਾਇਆ ਹੀ ਮੈਚ ਉਦਣ ਇੱਥੇ ਮੂਲੇ ਵਾਲੇ ਇਹਨਾਂ ਨੂੰ। ਇਹਨੇ ਕਰਾਈਆਂ ਤਸੱਲੀਆਂ ਉਦਣ ਉਹਨਾਂ ਦੀਆਂ, ਆਹ ਮੁੰਡੇ ਨੇ।
ਚੱਲ ਕੌਡੀ ਤੇਰੀ ਆ।
ਇਹ ਹੁਣ ਨੱਲ ਦਾ ਹੀ ਆ, ਤੁਹਾਡੇ ਪਿੰਡ ਦਾ ਨਿਗਾ ਹੀ ਆ ਹੁਣ ਸਾਰੇ। ਜਿਹੜਾ ਇੱਥੇ ਖੇਡਣ ਆ ਗਿਆ ਨੱਲ। ਬਿੱਲਾ ਡਰਦਾ ਕਾਹਨੂੰ ਆ? ਛੱਡਾ ਛੱਡ ਇੰਦਰਪਾਲ, ਇਹਨੂੰ ਛੱਡਣਾ ਨਿਗਾ। ਕਰਾ ਜੋਰ ਇਹਦਾ, ਕਰਾ ਇਹਦਾ, ਛੱਡਣਾ ਨਿਗਾ ਇਹਨੂੰ। ਹਾਂ, ਉੱਥੇ ਖੜ ਜਾਂਦਾ ਵਾ ਇਹ। ਚੱਲ ਹੈਪੀ ਚੱਲ, ਹੰਦਿਆਂ ਦਾ ਸਰਦਾਰ।
ਹੰਦਿਆਂ ਦਾ ਸਰਦਾਰ ਆ ਕਹਿੰਦਾ ਮੈਂ, ਫੜ ਲਓ ਇਹਨੂੰ। ਜਾਵੇ ਨਾ ਹੰਦਿਆਂ ਦਾ ਸਰਦਾਰ ਹੁਣ। ਏ ਲਾਲਾ ਵੀ ਕਹਿੰਦੇ ਚੱਲ ਚੱਲ। ਉਹ ਵੇ ਹੰਦਿਆਂ ਦਾ ਸਰਦਾਰ ਢਾਲਿਆ ਹੀ ਉਹਨਾਂ ਨੇ।
ਚੱਲ।
ਚੱਲ, ਕੀ ਗੱਲ ਹੁਣ ਜਾਂਦਾ ਨੇਗਾ?
ਮੈਂ ਜਾਣਾ ਪਿਆ ਉਹਦੀ ਰੇਡ ਲਾ।
ਭਾਜੀ ਕੀ ਹੋਇਆ? ਸਰਦਾਰ ਢਾਲਿਆ ਉਹਨਾਂ ਨੇ।
ਭਾਈ ਨਾਪ ਲਿਆ ਉਹਨਾਂ ਨੇ।
ਹੈਂ, ਨੱਪਣਾ ਹੀ ਆ ਉਹਨਾਂ ਨੇ।
ਹਰਖੇ ਹੋਏ।
ਹਰਖੇ ਹੋਏ ਨੇਗੇ, ਬਰਖੇ ਹੋਏ ਆ। ਓ ਵੇ ਓ ਜੱਬੋ ਵਾਲੀਆ, ਓ ਵੇ ਓ ਵੇ, ਕੱਢ ਕੱਢ ਇਹਦਾ ਪ੍ਰੈਸ ਕੱਢ, ਪ੍ਰੈਸ ਕੱਢਦੀ।
ਜੱਫਾ ਖਾਣ ਉਹਦਾ।
ਓ ਵੇ
ਤੇਰੀ ਤੇ ਮੇਰੀ।
ਚੱਲ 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 ਵੀ ਮੁੰਡਿਆ ਚੱਲ, ਸ਼ਾਬਾਸ਼ ਸ਼ਾਬਾਸ਼, very good very good very good. ਜਾਵੇ ਨਾ ਜਾਵੇ ਨਾ। ਬਿੱਲਾ ਮੁੜਿਆ ਆ, ਬਿੱਲਾ ਮੁੜਿਆ ਆ, ਸ਼ੁਕਰ ਆ।
ਟਾਈਗਰ ਫਗਵਾੜਾ।
ਓ ਵੇ ਆ ਗਿਆ ਈ ਫੇਰ ਹੰਦਿਆਂ ਦਾ ਸਰਦਾਰ ਆ ਗਿਆ ਈ ਉਹ। ਫੜ ਲਓ ਹੰਦਿਆਂ ਦਾ ਸਰਦਾਰ। ਏ ਉਹ ਚੱਕ। ਓ ਵੇ ਕਹਿੰਦੇ ਸੁਲਤਾਨ ਵਾਂਗੂ ਲਾਲ ਕੱਛਾ ਪਾ ਕੇ ਮੁੰਡਾ ਬੁੱਕਦਾ ਹੋਇਆ।
ਬਾਰਾਂ ਨੰਬਰ ਕੱਛਾ।
ਫੇਰ ਕਹਿੰਦਾ ਮੈਂ ਹੰਦਿਆਂ ਦਾ ਸਰਦਾਰ ਬਣ ਗਿਆ, ਕਬੱਡੀ ਮੋੜ ਆਇਆ ਵਾ। ਤੇ ਆਹ ਫੇਰ ਚੱਲਿਆ ਗੱਭਰੂ, ਜਮਸ਼ੇਰ ਤੋਂ ਵੀ ਗੱਭਰੂ ਆਉਂਦੇ ਆ। ਸਹੀ ਆ ਜੀ, ਬਸ ਇਦਾਂ ਹੀ ਗਰਾਊਂਡ ਲਵਾਇਆ ਕਰਨੀ ਇਹਨਾਂ ਨੂੰ। ਤੇ ਹੁਣ ਮੈਚ ਸ਼ੁਰੂ ਹੋ ਗਏ ਆ ਤੇ ਬਾਕੀ ਕੋਈ ਨਾ ਆਪਾਂ ਇਹਨਾਂ ਦਾ ਵਧੀਆ ਜਾਣਗੇ ਮੁੰਡੇ ਤੇ ਇਹਨਾਂ ਨੂੰ ਆਪਾਂ ਖਰਚਾ ਪਾਣੀ ਵੀ ਕਰਕੇ ਦਿਆ ਕਰਾਂਗੇ। ਸਹੀ ਆ ਹੈਪੀ? ਸਹੀ ਆ, ਸਹੀ ਆ ਨਾ? ਜਾਇਆ ਕਰਨਾ ਨਾ ਹੁਣ?
ਭਾਜੀ ਅਸੀਂ ਰੂਟੀਨ ਹੀ ਆ ਸਾਡੀ।
ਉਹ ਵੀ ਰੂਟੀਨ ਆ ਕੁੜੇ ਸਾਡੀ ਟੀਮ ਕੁੜੇ, ਖਾਵੇ ਤੜਕੇ, ਉਹ ਕੰਮ ਨਹੀਂ ਕਹਿਣਾ ਵਿੱਚ ਹਨਾ। ਆ ਬਿੱਲਾ ਬਾਹਰ ਦੀ ਭੱਜਿਆ ਫਿਟੇ ਮੂੰਹ। ਬਿੱਲਿਆ ਇਦਾਂ ਤੈਨੂੰ ਕਬੱਡੀਆਂ ਪਾ ਲੀਆਂ ਜੱਟਾ। ਹੰਦਿਆਂ ਦਾ ਸਰਦਾਰ ਬਾਹਰ ਦੀ ਆ ਗਿਆ। ਹਾਂ, ਪਾਣੀ ਉਹ ਛੱਪੜ ਚੋਂ ਗਿਆ ਭਰਨ, ਲੱਖੇ ਭਾਜੀ ਕੇ ਗਏ, ਬਰਫ ਉਹ ਵੀ ਲੈ ਆਂਦੀ ਹੋਣੀ ਉਹਨਾਂ ਨੇ। ਸਹੀ ਹੈ ਸਹੀ ਹੈ। ਚਲੋ ਚਲੋ ਚਲੋ, ਕਿਹੜਾ ਵਾ ਚੋਬਰ ਆ? ਦੋਦੇ ਵਾਲਾ ਬਣਦਾ, ਉੱਡਮਾ ਬਾਜ ਇਹਨੂੰ ਬਣਾਉਨੇ ਆ। ਓ ਵੇ ਚੱਲ ਵੀ, ਤੂੰ ਹੰਦਿਆਂ ਦਾ ਸਰਦਾਰ ਆ ਤੂੰ ਵੀ?
ਨਹੀਂ ਨਹੀਂ, ਮੈਂ ਇੱਦਾਂ ਖਾਈਦਾ ਹੀ।
ਤੂੰ ਕਿਹੜਾ ਸਰਦਾਰ ਆ? ਉਹ ਹੰਦਿਆਂ ਵਾਲਾ ਤਾਂ ਉਹ ਹੰਬ ਗਿਆ ਵਾ। ਹੰਬਿਆ ਨਹੀਂ, ਉਹ ਕਹਿੰਦਾ ਵਾ ਹੁਣ ਬੈਟਾਂ ਵਾਲੀਆਂ ਪੈਣ ਲੱਗ ਪਈਆਂ ਵਾ। ਬੈਟਾਂ ਨੂੰ ਬੈਟਾਂ ਵਾਲੀਆਂ ਵਾ, ਬੈਟਾਂ ਨੂੰ ਐਲ ਸੀ ਡੀਆਂ ਵਾ। ਇਦਾਂ ਹੀ ਪਾ ਦੇ, ਪਾ ਤੇ ਸਹੀ ਮਾਮਾ, ਜਾ ਤੇ ਸਹੀ। ਜਾਵੇ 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 ਹੁਣ। ਬੋਲਟ ਕਹਿੰਦਾ ਵੇਖੀ ਬਣਦਾ ਕੀ ਅੱਜ। ਕੋਈ ਨਾ ਹਟਾਉਣਾ ਟੇਪਾਂ ਵੇਖੀ ਤੁਹਾਡੀਆਂ ਮੈਂ।
ਅਗਲੇ ਦੀ ਪਾਇਆ ਗੱਲਾਂ ਮੈਂ ਕਿਹਾ।
ਕੋਈ ਨਾ ਟੇਪ ਲਾਇਆ ਹੀ ਨਾ ਕਰੋ ਬਾਬੇ, ਖੂਨ ਹੀ ਇਕੱਠਾ ਕਰਦੀ।
ਜਿੱਥੇ ਕੋਈ ਆਪਰੇਸ਼ਨ ਹੋਇਆ ਉੱਥੇ ਸੈੱਟ
ਆ ਚੱਲਿਆ ਹੀ ਹੰਦਿਆਂ ਦਾ ਸਰਦਾਰ ਆ ਓਏ। ਚੱਲ ਚੱਲ ਚੱਲ, ਲੈ ਆਂਦੀ ਐ। ਬਸ ਆ ਗਿਆ ਮੈਂ। ਜਾਣ ਵਾਲੇ ਕਿਹੜੇ ਆ? ਅੱਜ ਛੁੱਟੀ ਆ? ਬਸ ਸਹੀ ਆ, ਨਹੀਂ ਜਾਣ ਵਾਲਾ ਤਾਂ।
ਤੂੰ ਇਹ ਇਹ ਚੀਜ਼ਾਂ ਲਾਓ, ਤੁਹਾਡੇ ਤੋਂ ਉਦੋਂ ਵੀ ਦੱਸੇ ਤੁਹਾਡੇ ਜੇ ਕੈਚ ਵੀ ਨਹੀਂ।
ਇੱਕ ਮਿੰਟ ਫੇਰ ਆਓ ਜੋ। ਚੱਲ ਵੀ ਚੱਲ ਵੀ, ਫੜੋ ਇਹਨੂੰ ਹੰਦਿਆਂ ਦੇ ਸਰਦਾਰ ਨੂੰ।
ਮੈਂ ਕੁਛ ਨਹੀਂ ਕਹਿੰਦਾ।
ਚੱਲ ਚੱਲ, ਕਹਿੰਦੇ ਬੋਲਟ ਦੀ ਕਬੱਡੀ, ਬੋਲਟ ਦੀ। ਆਓ ਵੇ ਹੰਦਿਆਂ ਦੇ ਸਰਦਾਰ, ਟੀ-ਸ਼ਰਟ ਗੰਦੀ ਕਰਾ ਲਈ ਐ, ਤਾਂਹੀਓ ਤੈਨੂੰ ਕਿਹਾ ਲਾਲਾ ਇਹਨੂੰ।
ਜਾਣਾ ਉੱਪਰ।
ਚੱਲ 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 ਮੁੰਡਿਆ,
ਆ ਦੇ ਤਾ ਨੰਬਰ ਕਿਉਂ
ਲਾਲਾ ਪਾਊਗਾ ਕਬੱਡੀ ਹੁਣ। ਚੱਲ ਚੱਲ ਲਾਲ ਸਿਆਂ,
ਮੁੰਡੇ ਤੋਂ ਆ ਟੱਚ ਫੇਰ
ਚੱਲ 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 ਚੱਲ,
ਲਾ ਦਿਆ ਕਰ ਇਹਨੂੰ ਐਵੇਂ ਤੇਰੇ ਨਾਲ ਧੋਣ ਤੋਂ ਕਰੀ ਗਏ ਇੱਥੇ ਮਾੜਾ ਜਿਹਾ
ਘੁੱਟ ਦੋ ਰਗਾਂ, ਘੁੱਟ ਦੋ।
ਦਾ ਓਏ ਛੱਡ ਦੇ, ਛੱਡ ਦੇ, ਛੱਡ ਛੱਡ ਦੇ, ਲਾ ਲੈ ਲਾ ਲੈ ਛੱਡ।
ਬਾਹਰ ਨਿਕਲ।
ਆ ਫੜਿਆ ਸੀ ਨਾ ਤੂੰ, ਤੂੰ ਇੱਥੇ ਲੱਤਾਂ ਲਾਉਂਦਾ ਤੇ ਤੇ ਡਿੱਗ ਜਾਣਾ ਸੀ।
ਹਾਂਜੀ।
ਆ ਇੱਕਦਮ ਇੱਥੋਂ ਆ ਸੀ, ਆ ਚੀਜ਼ ਕਰਦਾ ਨਾ, ਠੀਕ ਹੈ ਨਾ?
ਹਾਂਜੀ ਬਈ। ਹਾਂਜੀ ਹਾਂਜੀ।
ਦਾ ਦੋ ਤਿੰਨ ਇਹ ਆ ਜਾਂ ਇੱਕ ਦੋ ਤੋਂ ਲੱਗਣਾ ਆਉਂਦਾ ਹੈ, ਦੋ ਤੋਂ ਲੱਗ।
ਜਿੱਦਾਂ ਭਾਈ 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 ਜਿੱਦਾਂ ਮੰਨ ਲਾ ਇੱਥੇ ਆ ਰੱਖ ਗਈ ਜਾਂ ਦੇ ਥੱਲੇ
ਹਾਂ, ਨਹੀਂ ਇਦਾਂ ਨਹੀਂ ਹੋਣਾ ਫਿਰ।
ਇਦਾਂ ਨਹੀਂ।
ਨਹੀਂ ਵੇਖਿਆ ਇੱਥੇ ਤਾਂ ਉਹਨੇ ਉਹ ਵੀ ਬਚਾ ਉਹਦਾ ਵੀ ਸਿਆਣਾ ਵਾ। ਆਹ ਤਾਂ ਹੋਇਆ ਵਾ ਇੱਥੇ, ਉਹ ਛਡਾਉਣ ਡਿਆ ਤੇਰੇ ਕੋਲ ਜ਼ੋਰ ਲਾਉਣ ਡਿਆ। ਫੇਰ ਤੂੰ ਚੱਲ ਇੱਥੇ ਇੱਕਦਮ ਹੀ ਹੋ ਜਾਣਾ, ਇੱਕਦਮ ਤੇਰਾ ਚੱਲ ਜਾਣਾ। ਤੇ ਜਿਹੜਾ ਤੂੰ ਆਹ ਚੀਜ਼ ਕਹਿਣਾ ਏਦਾਂ ਨੀ, ਆਹ ਤਾਂ ਏਦਾਂ ਹੋ ਸਕਦੀ, ਆਹ ਲੱਤ ਲੁੱਤ।
ਠੀਕ ਹੈ।
ਹਾਂ, ਇਹ ਲੱਤ ਫਿਰ ਉਹ ਵੀ ਉਹ ਜਿਹੜੀ ਤੇਰੀ ਲਾਗੇ ਆਉਂਦੀ ਆ, ਆਹ ਆਉਂਦੀ ਆ ਜਾਂ ਆਹ। ਠੀਕ ਆ, ਚੱਲ ਇੱਕ ਦਾ ਦੋ ਤੋਂ ਲੱਗਣਾ ਆਉਂਦਾ
ਕਿਹੜਾ ਸੂਰਮਾ?
ਆ ਤਾਂ ਦੋ ਤੋਂ ਲੱਗ ਆਹੋ
ਮੈਂ ਪਾਵਾਂ ਭਾਈ?
ਪਾ।
ਭਾਈ ਆ ਰਹੀ।
ਇੱਕ ਮਿੰਟ ਹੋ ਜਾ ਪਰੇ, ਮੇਰੇ ਉੱਪਰਲਾ ਫੜ ਲਾ, ਕੋਈ ਡੋਲ ਨਹੀਂ। ਇਹਦੇ ਫਾਸਟ ਜਿਹਾ ਲਾ ਦੇ, ਫਾਸਟ ਲਾ।
ਠੀਕ ਹੈ ਭਾਈ।
ਥੋੜਾ ਇੱਥੋਂ ਹੈ ਨਾ, ਫਾਸਟ ਲਾ।
ਹੈਪੀ ਵੱਲ ਨੂੰ ਜਾ ਤੇਜ਼।
ਹਾਂ, ਆਹੋ, ਟੱਚ ਤੇਰੇ
ਟੱਚ ਮਾਰ ਭਾਈ। ਆਹ ਜਾਣਾ, ਆਹ ਜਾਣੀ, ਆਹ ਜਿਹੜੀ
ਆ ਬਾਂਹ ਬਾਣੀ, ਆਹ ਬਾਣੀ ਪਹਿਲਾਂ ਆਹੀ ਆਹੀ ਤੇਰੇ ਇੱਧਰਲੀ, ਇੱਧਰੋਂ ਜਿਹੜਾ ਇੱਧਰਲੀ, ਕਿਉਂਕਿ ਇਹ ਜਦ ਪਾ ਗਈ ਤਾਂ ਫਿਰ ਆਹ ਲੱਗਦਾ ਵੀ ਹੈ ਨਾ, ਆ ਤੇਰਾ ਟੱਚ ਥੱਲੇ ਪਹਿਲੋਂ ਮੰਨਿਆ ਜਾਣਾ।
ਦਾ ਪਾ ਕੇ ਦੇਖੀ ਵੀ।
ਕਈ ਵਾਰ ਹੁੰਦਾ ਤੁਸੀਂ ਆਹ ਪਾਉਂਦੇ ਮਗਰ, ਉਹ ਰੇਡਰ ਜਾਫੀ ਤੇ ਪਹਿਲੋਂ ਲੱਗ ਜਾਂਦਾ, ਫਿਰ ਤੁਸੀਂ ਉੱਥੇ ਤਾਈਓ ਕਹਿੰਦੇ ਨੇ। ਜੇ ਤਿੰਨ ਤੋਂ ਆ ਤਾਂ ਤਿੰਨ ਤੋਂ ਜਾਣਾ, ਫਿਰ ਤੇਰੀ ਆਹ ਪੈਣੀ ਆ। ਇੱਧਰ ਹੀ ਲਾ ਲੈ ਹੌਲੀ ਜਿਹੇ ਚ। ਆ ਫੜੀ, ਆ ਖੜਾ ਆ, ਆ ਲੱਤ ਗਈ ਕਿ ਨੀ ਮੇਰੀ? ਦੇਖ ਲਾ, ਆ ਦੇ, ਆਹ ਇੱਕੋ ਹੀ ਹੱਥ।
ਠੀਕ ਹੈ, ਆ ਟਰਾਈ ਕਰ ਕੇ ਟਰਾਈ ਹਾਂ।
ਆ ਬਾਹਰ ਦੇ ਰੇਡਰ ਹੈ ਕਰ ਲਓ, ਆ ਟਰਾਈਆਂ ਹੀ ਆ, ਇਹ ਹੁੰਦੀਆਂ ਏਦਾਂ।
ਚੱਲ ਇੱਧਰ ਲੱਗ ਇੱਧਰ।
ਇੱਥੇ ਟਰਾਈਆਂ ਹੀ ਆ।
ਉਹ ਤੂੰ ਵਿੱਚ ਆਇਆ।
ਤੂੰ ਵਿੱਚ ਆ ਕੀ ਕਰਨ ਡਿਆ ਵਾ? ਘੇਰੀ ਬਣਾ ਵਿੱਚ ਵਿਚਾਲੇ ਆ ਦੋ ਤੇ ਰੇਡ ਪਾਉਣ ਲੱਗ ਪਿਆ ਈ। ਲਓ ਵੀ ਬਿੱਲਾ
ਭਾਈ, ਆਹ ਜਿਹੜੀ ਜਾਣੀ ਸੀ ਨਾ ਬਾਹਰ ਦਾ
ਹਾਂ ਬੱਲੇ ਮਾਰਦੇ ਫਾਸਟ। ਹਾਂ, ਟੈਗ ਵੀ ਕਈ ਕਈ ਰੇਡਰ ਨਾ ਟੈਗ ਕੱਢਦੇ, ਦੱਸਾਂ ਕਿੰਨਾ ਆਪਣਾ ਆਪਣਾ ਹਿਸਾਬ ਹੁੰਦਾ ਰੇਡਰ ਦਾ।
ਫਿਰ ਫੁੱਲ ਲੈਣ ਗਿਆ ਨਾ ਬਈ।
ਆ ਦੇਖੀ ਕੋਈ ਤੇ ਘੇਰੀ ਬਣਾ, ਕਈ ਕੱਢਦੇ ਇੱਥੋਂ ਆਹ ਚੀਜ਼, ਉਦੋਂ ਵੀ ਆਹ ਚੀਜ਼ ਤੇ ਇੱਥੇ ਆਉਣਾ, ਆਹ ਲੱਕ ਤੇ ਇੱਥੇ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਠੀਕ ਹੈ।
ਹਾਂ, ਤੇ ਕਈ ਕੱਢਦੇ ਇੱਥੋਂ ਆ ਆ ਇਹ ਹੁੰਦਾ ਟੈਗ।
ਇਹ ਲੱਤ ਬਚਾ, ਹਾਂ, ਆਹ ਤੇ ਲੱਤ ਹੀ ਫੜਨੀ ਆਪਾਂ। ਹਾਂ,
ਓਕੇ ਆ।
ਓਕੇ ਭਾਈ।
ਅੱਜ ਸਮਝ ਸਮਝਈਆ ਚੱਲਣ ਦਿਆ ਫੁੱਲ। ਫੜ ਗੱਟੇ ਦੇ ਚੜ ਜਾ ਉੱਤੇ।
ਬੱਲੇ ਦਾ ਡੈਡੀ ਬਣ ਗਿਆ।
ਉਹ ਬਿੱਲਿਆ,
ਬਿੱਲਾ ਕਹਿੰਦਾ ਕੱਲ ਨੂੰ ਲੈ ਕੇ ਨਹੀਂ ਆਉਣਾ ਇਹਨੂੰ।
ਬਿੱਲਾ ਕਹਿੰਦਾ ਅੱਜ ਬਿੱਲਾ ਬਿੱਲਾ ਕਹਿੰਦਾ ਵਾਕਈ ਮੈਂ ਨਹੀਂ ਲੈ ਕੇ ਆਉਣਾ ਕੱਲ ਨੂੰ, ਮੈਨੂੰ ਜੱਫੇ ਪਾਈ ਜਾਂਦਾ, ਘਰ ਦਾ ਭੇਤੀ ਲਾਂਕਾ ਢਾਈ ਜਾਂਦਾ ਅੱਜ।
ਕਰ ਓਏ,
ਏਦਾਂ ਨਾ ਪਿਆ ਕਰ, ਥੱਲੇ ਪਿਆ ਕਰ ਆਹ ਚੀਜ਼।
ਹਾਂ ਕੀ ਗੱਲ ਆ?
ਕਈ ਇੱਥੇ ਤੈਨੂੰ ਇਹਦਾ ਮਤਲਬ ਮੈਂ ਉਹਨੂੰ ਨਹੀਂ ਕੱਲਾ ਦੱਸਦਾ, ਤੁਹਾਡੇ ਵੀ ਤੇ ਦੋਵੇਂ ਤੁਸੀਂ ਵੀ ਸਿੱਖੋ,
ਸਾਰਿਆਂ ਲਈ ਆ ਇਹ
ਠੀਕ ਹੈ? ਟਰਾਈ ਕਰ, ਏਦਾਂ ਖੜਾ ਨਹੀਂ ਤੂੰ ਲੱਗ ਸਕਦਾ।
ਹੈਂ,
ਫੇਰ ਕੀ ਆ ਵੱਡਾ ਓਏ, ਤੈਨੂੰ ਕਹਿਣਾ
ਉਹ ਭਰਾਵਾ ਸੁਣ ਲਾ ਪਹਿਲਾਂ।
ਤੈਨੂੰ ਕਹਿਣਾ ਲੱਗ ਸਕਦਾ ਖੁੱਲ ਕੇ, ਠੀਕ ਹੈ ਪੁੱਤ?
ਉਹ ਵੇਖੀ ਮੇਰੇ ਵੱਲ ਜਾਂਦਾ ਵਾ।
ਤੂੰ ਲੱਗ ਜ਼ੋਰ ਲਾਉਣ ਦੀ ਲੋੜ ਨਹੀਂ, ਦਾ ਰਵਾ ਤੇਰਾ, ਠੀਕ ਹੈ?
ਸਾਰਿਆਂ ਨੂੰ ਲੱਗਿਆ ਕਰ, ਕੁਛ ਨਹੀਂ ਹੁੰਦਾ। ਉਹ ਸਾਡੇ ਕੋਚ ਸਾਹਿਬ ਵਿਚਾਲੇ ਲੱਗੇ ਟ੍ਰੇਨਿੰਗ ਦੇਣ ਬੱਚਿਆਂ ਨੂੰ ਕਬੱਡੀ, ਇੱਕ ਪਾ ਕੇ ਤੇ ਉੱਧਰ ਚਲ ਗਏ ਆ, ਪਤਾ ਨਹੀਂ ਇੱਕ ਪਾਈ ਕਿ ਦੋ ਪਾਈ। ਕਹਿੰਦਾ ਮੈਚ ਤੇ ਜਾਣਾ ਅੱਜ। ਉਹ ਵੇਖ ਲਓ, ਇਹ ਉਹ ਵੇਖ ਲਓ ਲੱਗਾ ਹੋਇਆ ਬੰਦੇ ਬਣਾਉਣ। ਉਹ ਚੱਕ
ਮੈਨੂੰ ਫੜਨਾ ਵਾ, ਮੈਨੂੰ ਫੜਨਾ।
ਰੌਣਕ ਚੈੱਕ ਕਰੋ ਮੜੀ ਨਹੀਂ ਅੱਜ। ਆਹ ਈ ਨਲ ਦੀ ਜਵਾਨੀ।
ਚੱਲ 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 ਚੱਲ, ਦੂਰ ਹੋ ਜਾ ਐ ਨੂੰ ਆ। ਉਹ ਦੇਖ ਕੀ ਕਰਦੇ,
ਸਾਡੀਆਂ ਤਸੱਲੀਆਂ ਹੋਈਆਂ ਪਈਆਂ।
ਬ੍ਰਹਮਦੇਵ ਰੈਡੀ ਕਰਤਾ ਵਾ ਤੁਹਾਡਾ।
ਉਹ ਦੇਖੀ ਓਏ ਲਾਲੇ, ਉਹ ਦੇਖ ਨਿੱਕੇ।
ਉਹ ਮਾਰੀ ਆਈ ਅਮਨ ਓਏ।
ਆ ਵੀ ਨਿੱਕੇ ਨਿੱਕੇ ਦੇਖ ਲਓ।
ਚਲੋ।
ਚੱਲ ਚੱਲ
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼,
ਚੱਲ ਚੱਲ ਚੱਲ
ਸਹੀ ਆ ਸਹੀ ਆ।
ਚੱਲ ਚੱਲ, ਆ ਜਾ ਆ ਜਾ, ਇੱਥੇ ਆਉਣਾ ਵਾ ਇੱਥੇ। ਚੱਲ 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 ਚੱਲ, ਭੱਜ ਭੱਜ,
ਐ ਐ ਐ ਐ ਕਿਉਂ
ਚੱਲ ਛੱਡ ਦੇ, ਇੱਧਰ ਇੱਧਰ ਨੂੰ ਆ, ਇੱਧਰ
ਇੱਧਰ ਵੀ ਪੈ ਗਈ, ਇੱਧਰ ਵੀ ਪੁੱਠੀ ਪੈ ਗਈ ਐ।
ਇੱਧਰ ਆਓ, ਉੱਧਰ
ਸੌਣ ਵਾਲੀ ਪੈ ਗਈ ਉੱਧਰ, ਸੌਣ ਵਾਲੀ।
ਛੋਟੇ।
ਬੋਲਟ ਓਏ, ਉਹ ਬੋਲਟ ਇਹ ਕਹਿੰਦਾ ਮੈਨੂੰ ਜੱਫਾ ਨਹੀਂ ਪੈਂਦਾ, ਹੁਣ ਇਹਨੂੰ ਪੁੱਛ ਮੁੜਦਾ ਕੋਈ ਕਿ ਨਹੀਂ।
ਹਾਂ, ਤੇ ਕਾ ਬੈਂਡ ਪਏ ਹੋਏ ਇੱਧਰ, ਮੈਂ ਬਿੱਲੇ ਵਾਲੇ ਫਸਾਏ ਹੋਏ ਆ।
ਮਨਜੋਤ ਕੀ ਹੋਇਆ, ਮੁੜਨ ਨਹੀਂ ਦਿੰਦੇ ਹੁਣ? ਓ ਵੇ ਜੀ ਏਸੀ ਚਲ ਗਿਆ ਕਬੱਡੀ ਤੇ।
ਫੜੋ ਕੱਲਾ ਕੱਲਾ, ਉੱਥੇ ਘੇਰੀ ਬਣਾਓ ਦੋਵੇਂ ਜਣੇ।
ਚੱਲ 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 ਚੱਲ, ਬੋਲਟ ਪਵਾ ਇਹਦੀ ਕਬੱਡੀ ਏਸੀ ਦੀ। ਸ਼ਾਬਾਸ਼ ਸ਼ਾਬਾਸ਼, very good very good very good.
ਉਹ ਖੜੇ ਹੋ ਜਾ ਦੋਵੇਂ। ਉਹ ਬੱਲੇ, ਉਹ ਕੱਲੇ ਕੱਲੇ ਨੇ ਫੜਨਾ।
ਲੱਤੀ ਵੜ, ਲੱਤੀ ਵੜ, ਥੱਲੇ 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 ਲੱਤਾਂ ਨੂੰ ਵੜ ਆਵੇ। ਲੋ ਜੀ ਲਾਲਿਆ, ਲਾਲਾ ਕਹਿੰਦਾ ਜੇ ਹੈਪੀ ਨਾ ਜੱਟ ਦੀ ਜ਼ਮੀਨ ਚੱਲਣ ਦੇਈ ਲਾਲੇ ਦੀ ਹੈ। ਓ ਵੇ ਬਸ ਬਸ ਕਿਉਂ?
ਐਦਾਂ ਤੋਂ ਨਾ ਆ ਪਾ ਲਿਆ ਕਰ।
ਮੈਂ ਪ੍ਰੈਸ਼ਰ 'ਚ ਗਿਆ ਹੋਇਆ ਸੀ ਭਾਜੀ।
ਹੁਣ ਨਹੀਂ ਦਾ ਤੈਨੂੰ ਕਹਿੰਦਾ ਐਦਾਂ ਧੌਣ ਤੇ ਰੱਖੇ, ਉਹ ਨਿਕਲ ਸਕਦਾ, ਪਰ ਆਹ ਚੀਜ਼ ਤੂੰ ਪਾ ਦੇ ਮਾਰੀ ਇੱਥੇ ਲੈ ਆ।
ਹਾਂਜੀ, ਠੀਕ ਹੈ ਜੀ।
ਆਹ ਚੀਜ਼ ਇੱਥੇ।
ਆਹ ਜੀ
ਹਾਂ, ਸਾਲਾ ਉਹ ਮੁੰਡਾ ਪਾਉਂਦਾ ਉਧਰ ਤਾਂ ਭੈਣ ਉਹ ਨਹੀਂ ਛੱਡਦਾ ਅੱਧੇ ਬਠਿੰਡੇ ਵੱਲੋਂ ਫਿਰ।
ਭਾਈ, ਮੈਂ ਪਹਿਲਾਂ ਪਾਉਂਦਾ ਹੀ ਹਟ ਗਿਆ ਐਵੇਂ
ਆਹ ਬੜੇ ਮੈਂ ਉਹਦਾ ਦੇਖਿਆ ਨਾਰਥ ਚ ਹਰ ਦਾ ਉਹਨੇ ਜਿਤਾਏ ਮੈਚ ਉਹਨੂੰ ਬਠਿੰਡੇ ਵਾਲੇ ਟੀਮ ਨੂੰ।
ਆ ਬਾਹਾਂ ਮੇਰੀਆਂ
ਭੈਣ ਆਹ ਚੀਜ਼ ਇੱਥੇ ਇੱਥੇ।
ਭਾਈ। ਆ ਖੜੇ ਤੇ ਵੱਜਦਾ ਦਾ ਹਨਾ ਜੀ, ਤੇ ਜੇ ਬੰਦਾ ਭੱਜ ਗਿਆ ਉਹ ਫੇਰ ਵੀ ਵੱਜਣਾ ਹੈ।
ਹਾਂ ਹਾਂ, ਆਹ ਦੋਵੇਂ ਚੀਜ਼ਾਂ ਵੱਜਦੀਆਂ ਉਹਦੇ, ਆ ਵੀ ਤੇ ਉਹ ਵੀ ਵੱਜਦਾ ਜਿਹੜਾ ਤੈਨੂੰ ਦੱਸਿਆ ਦੋਵੇਂ ਲੱਤਾਂ ਵਾਲਾ ਵੀ।
ਹਾਂਜੀ
ਜਿਹੜਾ ਲੱਤਾਂ ਵਾਲਾ ਦੱਸਿਆ ਨਾ, ਆਹ ਚੀਜ਼ ਲੱਤਾਂ ਵਾਲੀ, ਉਹ ਵੀ ਵੱਜਦੀ। ਉਹ ਦਾ ਬਹੁਤ ਵਧੀਆ ਜੇ ਲਾਉਂਗੇ ਤਾਂ।
ਹਾਂਜੀ,
ਚਲੋ ਚਲੋ ਚੱਲ ਲਾਲੇ,
ਲਾਲੇ ਤਾਂ ਸਤਾ ਹੀ ਨਹੀਂ ਗੱਲ।
ਲਾਲੇ ਕੀ ਗੱਲ ਅੱਜ?
ਚੱਲ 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 ਚੱਲ।
ਜੱਟ ਦੀ ਜ਼ਮੀਨ ਫੇਰ ਚੱਲ ਪਈ ਆ ਓਏ।
ਨਹੀਂ ਮਾਰਿਆ ਕਰ ਬ-
ਖੜਕਾ ਦੜਕਾ ਖੜਕਾ ਦੜਕਾ।
ਥੱਲੇ।
ਓਏ ਤੈਨੂੰ ਕਿਹਾ ਗੁੱਟ ਫੜਿਆ ਨਾ, ਏਦਾਂ ਨੀ, ਇੱਥੇ ਇੱਥੇ ਚੱਲ ਜਾਣਾ ਉਹਨੂੰ ਤਾਂ ਇੱਕਦਮ ਇੱਥੋਂ ਝਟਕਾ ਦੇ ਤਾਂ ਨੂੰ।
ਮੈਂ ਲੱਗਾ ਭਾਈ ਓਏ ਤਾੜੀ।
ਦਿੱਤਾ ਹੀ ਨਹੀਂ ਗਿਆ ਝਟਕਾ ਤੇਰੇ ਕੋਲ। ਏਦਾਂ ਤੂੰ ਖੜਾ ਦੇਖੀ, ਆ ਫੜਿਆ ਐ ਕਰਕੇ ਏਦਾਂ ਹੋ ਗਿਆ। ਜੇ ਆਹ ਮਾਰਦਾ ਤਾਂ ਆਹ ਤੇਰੇ ਕੋਲ ਆਪਣੇ ਆਪ ਆਉਣਾ ਸੀ।
ਉਹਨੇ ਹੱਥ ਮੋੜਨ ਨੂੰ ਟਾਈਮ ਲਾ ਦੇਣਾ।
ਹਾਂ,
ਚੱਲ ਚੱਲ ਬਿੱਲਿਆ।
ਆਹ ਤਾਂ ਦਵਾ ਕਰਿਆ ਕਰੋ ਇਹਨਾਂ ਤੇ ਦਾਅ ਰਵਾ ਕਰਿਆ ਕਰੋ ਆਪਦੇ, ਫਿਰ ਦਾ ਤੁਹਾਨੂੰ ਕਹਿੰਦੇ ਆਉਂਦਿਆਂ ਨਹੀਂ।
ਟਾਈਮ ਹੋ ਗਿਆ ਵਾ ਸੱਤ ਵੱਜ ਕੇ ਤਿੰਨ ਮਿੰਟ। ਚੱਲ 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 ਚੱਲ, ਵੈਰੀ ਗੁੱਡ ਵੈਰੀ ਗੁੱਡ। ਲਾਲਾ ਕਹਿੰਦੇ ਅੱਜ ਲਲੂਰੀਆ ਬਣਿਆ ਹੈ, ਲਲੂਰੀਆ। ਜੱਟ ਦੀ ਜ਼ਮੀਨ ਹੁਣ ਥੋੜਾ ਟਾਈਮ ਲਈ ਇੰਟਰਵਲ ਆ ਗਿਆ ਵਾ ਜੱਟ ਦੀ ਜ਼ਮੀਨ 'ਚ। ਸੱਗੜ ਸੌ ਖੜ ਗਿਆ ਵਾ ਕੇ।
ਉਹ ਗਿਆਨੀ ਨੂੰ ਕਹਿੰਦੇ ਬਾਹਰ।
ਚੱਲ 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 ਚੱਲ।
ਓਏ ਇਹਨਾਂ ਨੂੰ ਪਹੁੰਚ ਆਉਂਦੀ ਆ।
ਏਸੀ ਵੀ ਕਹਿੰਦਾ ਔਰਾ ਆ ਵੇ। ਭਾਜੀ ਖੜਕਾ ਕਿੱਦਾਂ ਹੋਇਆ ਵਾ ਯਾਰ? ਕਾਲਾ ਬਾਜੀ ਮਾਰੀ ਕਿ ਕੀ ਮਾਰਿਆ ਵਾ? ਚੱਲ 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 ਆ ਵੇ ਗਜਨੀ ਫੇ ਅੱਜ ਫੇ ਗਜਨੀ ਤੇ ਜੋਤਾ, ਗਜਨੀ ਤੇ ਜੋਤਾ, ਉਹ ਮਾਰਿਆ ਲਾ ਕੇ।
ਭਰਾ ਨਾ ਭਰਾ ਵੇਖੀ ਉਹ ਵੇਖ।
ਗਜਨੀ ਠੀਕ ਆ ਤਿਆਰੀ। ਚਲੋ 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 ਚੱਲ ਚੱਲ ਓਏ।
ਹੁਣ ਦਿੰਨੇ ਬਦਾਮ ਵੀ ਭਾਜੀ।
ਕਹਿੰਦੇ ਆ ਗੱਭਰੂ ਕਹਿੰਦਾ ਮੈਂ ਇੱਧਰ ਕਬੱਡੀਆਂ ਪਾਉਣੀਆਂ ਵਾ। ਛੁੱਟੀ ਆ, ਛੁੱਟੀ ਆ, ਤਾਂਿਓ ਤੁਰੇ ਫਿਰਦੇ ਇੱਥੇ ਭਾਜੀ। ਉਹ ਪੇਪਰ ਚੱਲਦੇ ਨਾ ਵਿੱਚ, ਪੇਪਰਾਂ 'ਚ ਆਉਂਦੀਆਂ ਨੇ ਛੁੱਟੀਆਂ। ਉਹ ਬੱਲੇ ਤੇਰੇ, ਓਵੇ ਓਵੇ।
ਫੇਰ ਭਾਜੀ ਤੂੰ ਜੀਵਨ ਮਾਣੂ ਕੀ ਵਾਲਾ।
ਸਹੀ ਗੱਲ ਆ, ਉਹ ਕਬੱਡੀਆਂ ਬਹੁਤ ਵਧੀਆ ਪਾਉਂਦਾ।
ਚਲੋ ਚਲੋ ਬਸ ਕਰੋ।
ਚੱਲ ਏਸੀ ਚੱਲ, ਫੜ ਲਓ ਏਸੀ ਨੂੰ ਦੋਵੇਂ ਜਣੇ। ਕਰਨ ਕਰਾ ਜੋਰ ਇਹਦਾ, ਅੱਗੇ ਹੋ ਗਏ, ਹੋ ਜਾ ਅੱਗੇ, ਹੋ ਜਾ ਅੱਗੇ, ਕਰਾ ਦੇ ਜੋਰ। ਆ ਗਿਆ ਨੂਰ, ਆ ਗਿਆ ਨੂਰ, ਫੜ ਲਓ ਇਹਨੂੰ, ਫੜ ਲਓ, ਫੜ ਲਓ, ਫੜ ਲਓ। ਚੱਲ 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 ਚੱਲ, ਜਾਵੇ ਨਾ। ਜੱਫਾ ਚਾਹੀਦਾ ਆਹ ਜੱਫਾ, ਜੱਫਾ ਚਾਹੀਦਾ, ਜੱਫਾ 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 ਜੱਫਾ। ਉਹ ਬੱਲੇ ਗਜਨੀ।